ਜਿੱਥੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦਾ ਸਰਕਾਰ ਵੱਲੋਂ ਹਰ ਪ੍ਰਯਾਸ ਕੀਤਾ ਜਾ ਰਿਹਾ ਹੈ, ਪਰ ਸਾਡੇ ਦੇਸ਼ ਦੀ ਜਵਾਨੀ ਨੂੰ ਨਸ਼ੇ ਨੇ ਉਜਾੜ ਕੇ ਰੱਖ ਦਿੱਤਾ ਹੈ। ਲੁਧਿਆਣਾ ਤੋਂ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਦੇ ਪਬਲਿਕ ਬਾਥਰੂਮ 'ਚ ਨੌਜਵਾਨ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਹਨ। ਮੁੰਡਿਆਂ ਦੇ ਨਸ਼ਾ ਕਰਦੇ ਦੀ ਵੀਡੀਓ ਸਾਹਮਣੇ ਆਉਣ ਤੇ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ। ਲੋਕਾਂ ਵੱਲੋਂ ਨਸ਼ਾ ਵੇਚਣ ਵਾਲਿਆਂ ਨੂੰ ਕਾਬੂ ਕਰਨ ਅਤੇ ਇਲਾਕੇ ਵਿੱਚ ਸੁਰੱਖਿਆ ਵਧਾਉਣ ਦੀ ਮੰਗ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸੁਭਾਨੇ ਬਿਲਡਿੰਗ ਚੌਂਕ ਇੱਥੇ ਪਬਲਿਕ ਬਾਥਰੂਮ ਚ ਆਏ ਸੀਗੇ ਤੇ ਇੱਕ ਬਹੁਤ ਸੋਹਣੀ ਕਰਤੂਤ ਦੇਖੀ ਹੈ ਰੰਗਲੇ ਪੰਜਾਬ ਦੀ। ਆਹ ਮੁੰਡੇ ਜਿਹੜੇ ਚਿੱਟਾ ਲਾ ਰਹੇ ਸੀਗੇ ਪਬਲਿਕ ਬਾਥਰੂਮ ਦੇ ਵਿੱਚ, ਆਹ ਮੁੰਡੇ ਨੇ ਪਬਲਿਕ ਬਾਥਰੂਮ 'ਚ ਸਰੇਆਮ ਇਹਨਾਂ ਨੂੰ ਫੜਿਆ। ਦੱਸ ਵੀ ਕਿੱਥੋਂ ਲਿਆ ਚਿੱਟਾ ਤੂੰ?
ਮੈਂ ਨਹੀਂ ਲੈ ਕੇ ਆਇਆ, ਮੈਂ ਲੈ ਕੇ ਨਹੀਂ ਆਇਆ ਜੀ।
ਪੁਲਿਸ ਆ ਰਹੀ ਹੋਣੀ, ਫਿਰ ਪੁਲਿਸ ਪੁੱਛੇਗੀ ਤੈਨੂੰ, ਜਲਦੀ ਬੋਲ।
ਮੈਂ ਕਿੱਦਾਂ ਕਹਿ ਦਵਾਂ, ਮੇਰਾ ਪੈਗ ਪੀ ਰਿਹਾ ਜੀ।
ਤੇਰੀ ਵੀਡੀਓ ਹੈਗੀ ਆ ਫਿਰ।
ਹਾਂਜੀ, ਆ ਦੇਖ ਲਓ ਜੀ।
ਨਹੀਂ ਲਾਇਆ ਤੂੰ ਚਿੱਟਾ?
ਮੈਂ ਇੱਕ ਲਾਈਨ ਲਾਈ ਆ, ਮੈਂ ਦਾਰੂ ਪੀ ਰਿਹਾ ਸੀਗਾ, ਉਹ ਲੈ ਕੇ ਆਇਆ।
ਇੱਕ ਲਾਈਨ ਲਾਈ ਆ। ਕਿੰਨੇ ਬੁਲਾਇਆ ਤੈਨੂੰ?
ਹੁਣ ਉਹ ਲੈ ਕੇ ਆਈ ਮੁੰਡੇ, ਉਹਨਾਂ ਨੇ ਬਣਾਇਆ।
ਕਿੰਨੇ ਬੁਲਾਇਆ ਤੈਨੂੰ ਚਿੱਟਾ?
ਹਾਂਜੀ, ਉਹ ਮੁੰਡਾ ਰੋਜ਼ ਉੱਤੇ ਖੜਾ ਜੀ, ਰੋਜ਼ ਤੇ ਸਾਰੇ ਉੱਤੇ ਖੜੇ ਜੀ।
ਕਿੰਨੇ ਬੁਲਾਇਆ? ਨਾਮ ਦੱਸ ਉਹਦਾ। ਕੀ ਕਰਦਾ ਰੋਹਿਤ?
ਉਹ ਪੀ ਰਹੇ ਸੀਗੇ ਅੰਦਰ।
ਕਿਹੜਾ ਰੋਹਿਤ? ਬੁਲਾ ਰੋਹਿਤ ਨੂੰ।
ਹਾਂਜੀ, ਆਤੇ ਹੀ ਆਤੇ ਆਇਆ ਤਾਂ ਸੀਗਾ ਹੁਣੇ ਜੀ ਇੱਥੇ।
ਹੋਰ ਕੋ ਨਾਮ ਬੋਲ ਜਲਦੀ।
ਹਾਂਜੀ, ਰੋਜ਼ ਸਾਰੇ ਸੀਗੇ, ਬਸ ਆਹ ਖੜਾ ਹੀ ਹੈ, ਖੜਾ ਇੱਕ ਰਿੰਕਲ।
ਹੋਰ ਕਿਹੜਾ ਕਿਹੜਾ ਸੀ ਨਾਲ? ਹਾਂ, ਕੀ ਨਾਮ ਇਹਦਾ? ਕਦ ਤੋਂ ਲਾ ਰਹੇ ਚਿੱਟਾ?
ਮੈਂ ਤਾਂ ਜੀ, ਮੈਂ ਨਹੀਂ ਪੀਂਦਾ, ਮੈਂ ਦਾਰੂ ਪੀਂਦਾ ਜੀ।
ਤੂੰ ਅੱਜ ਤੂੰ ਲਾ ਰਿਹਾ ਨਾ ਲੈਣ, ਤੈਨੂੰ ਪਤਾ ਕਿੱਦਾਂ ਪਤਾ ਲੱਗਿਆ?
ਇਹ ਇੱਕ ਅੱਜ ਲਾਈ ਪਹਿਲੀ ਵਾਰੀ, ਅੱਜ ਪਹਿਲੀ ਵਾਰੀ ਲਾਈ ਅੱਜ ਸਵਾਦ ਦੇਖਣ ਲਈ।
ਕਦ ਤੋਂ ਲਾ ਰਹੇ ਹੋ? ਤੇ ਤੁਹਾਨੂੰ ਪਤਾ ਨਹੀਂਗਾ ਕਿ ਇਹ ਤੁਸੀਂ ਸਰਕਾਰੀ ਬਾਥਰੂਮ 'ਚ ਵੜ ਕੇ, ਪਬਲਿਕ ਬਾਥਰੂਮ 'ਚ ਵੜ ਕੇ ਤੁਸੀਂ ਇਹ ਕੰਮ ਕਰ ਰਹੇ ਹੋ?
ਨਹੀਂ ਨਹੀਂ ਸਰ, ਮੈਨੂੰ ਪਤਾ ਵਾ, ਮੈਂ ਉਹ ਪੀ ਰਹੇ ਸੀਗੇ, ਮੈਂ ਅੰਦਰ ਚਲਾ ਗਿਆ, ਗਲਤੀ ਹੋ ਗਈ।
ਕੌਣ ਸਪਲਾਈ ਕਰਦਾ ਤੁਹਾਨੂੰ ਇੱਥੇ? ਸਪਲਾਈ ਕੌਣ ਕਰਦਾ ਤੁਹਾਨੂੰ? ਸਪਲਾਈ ਕੌਣ ਕਰਦਾ?
ਇਹ ਨਹੀਂ ਪਤਾ ਜੀ, ਮੈਂ ਕਦੀ ਲਿਆਂਦਾ ਨਹੀਂ, ਕਦੀ ਬਣਾਈ।
ਫੇ ਪੁਲਿਸ ਪਤਾ ਕਰੂਗੀ।
ਹਾਂਜੀ, ਮੈਂ ਕਦੀ ਲਿਆਂਦਾ ਨਹੀਂ ਸਰ, ਮੈਂ ਕਦੀ ਪੀਤਾ ਨਹੀਂ ਗਾ। ਮੈਂ ਪੈਗ ਲਾ ਰਿਹਾ ਸੀਗਾ ਆਪਣਾ ਬਸ।
ਉਹਨੂੰ ਬੁਲਾਓ। ਕਿੱਥੇ ਕੰਮ ਕਿੱਥੇ ਕਰਦੇ ਆਪਾਂ?
ਆਵਾ ਕਾਰਪੋਰੇਸ਼ਨ ਜੀ, ਕਾਰਪੋਰੇਸ਼ਨ ਜੀ, ਕਾਰਪੋਰੇਸ਼ਨ ਜੀ, ਸੀਵਰੇਜ ਮੈਨ ਜੀ, ਸੀਵਰੇਜ ਮੈਨ।
ਹੈ ਕਾਰਪੋਰੇਸ਼ਨ ਕਿੱਥੇ ਕੰਮ ਕਰਦੇ ਆਪਾਂ? ਕੌਣ ਇੰਚਾਰਜ ਕੌਣ ਤੁਹਾਡਾ?
ਹਾਂਜੀ,
ਇੰਚਾਰਜ ਕੌਣ ਹੈ?
ਰੋਹਿਤ, ਰੋਹਿਤ।
ਸਿਵਰਮੈਨ ਚ ਪੱਕੇ ਕਿ ਕੱਚੇ ਆਪਾਂ?
ਕੱਚੇ ਜੀ।
ਕੱਚੇ ਹੋ। ਤੇ ਕਾਹਤੋਂ ਲਾ ਰਹੇ ਚਿੱਟਾ ਆਪਾਂ? ਹੁਣ ਹੱਥ ਨਾ ਜੋੜੋ, ਜਿਹੜਾ ਚਿੱਟਾ ਤੁਸੀਂ ਲਾ ਰਹੇ ਦੱਸੋ ਕਾਹਤੋਂ ਲਾ ਰਹੇ ਹੋ?
ਗਲਤੀ ਮਾਫ ਕਰ ਦੋ। ਅੱਜ ਪਹਿਲੀ ਵਾਰੀ ਲਾਇਆ ਇੱਕ ਲੈਣ।
ਉਹ ਕਿੱਥੇ ਬਾਈ ਤੁਹਾਡੇ ਨਾਲ ਦੇ? ਹਾਂ ਬਾਈ, ਕੀ ਨਾਮ ਆਪਣਾ?
ਉਹ ਵੀਰੇ, ਮੈਨੂੰ ਕਿਉਂ ਕਹਿ ਰਹੇ
ਤੂੰ ਵੀਡੀਓ ਚ ਸੀ, ਇੱਧਰ ਗੱਲ ਕਰ ਤੂੰ ਇੱਧਰ।
ਮੈਂ ਤਾਂ ਹੈ ਹੀ ਨਹੀਂ।
ਤੂੰ ਵੀਡੀਓ ਚ ਹੈਗਾ, ਗੱਲ ਕਰ।
ਮੈਂ ਕਦੋਂ ਆ?
ਹਾਂ, ਤੇਰੇ ਲੱਛਣ ਦੱਸਦੇ ਪਏ ਆ। ਕੌਣ ਲੈਂਦਾ ਚਿੱਟਾ ਦੱਸ, ਕਿੱਥੋਂ ਲਿਆ?
ਉਹ ਵੀਰੇ, ਮੈਂ ਕਿਹੜੇ, ਮੈਨੂੰ ਕਿਉਂ ਕਹਿ ਰਹੇ ਤੁਸੀਂ?
ਆ ਤੇਰੇ ਹੱਥ 'ਚ ਕੀ ਆ?
ਚਾਬੀ ਆ।
ਜੇਬ 'ਚ ਕੀ ਤੇਰੇ?
ਕੁਛ ਨਹੀਂ।
ਕੀ ਨਾਮ ਕੀ ਤੇਰਾ? ਇੱਧਰ ਖੜ, ਨਾਮ ਕੀ ਤੇਰਾ?
ਉਹ ਵੱਡੇ ਭਾਈ, ਦੇਖ ਤੇਰੇ ਭਰਾ ਵਾ ਛੋਟੇ ਅੰਕੁਸ਼ ਭਾਈ ਨੂੰ ਪੁੱਛ ਲੈ ਮੈਂ ਕੌਣ ਆ।
ਨਾਮ ਕੀ ਤੇਰਾ ਨਾਮ? ਉਹ ਤੂੰ ਇੱਧਰ ਗੱਲ ਕਰ ਯਾਰ, ਤੂੰ ਇੱਧਰ ਗੱਲ ਕਰ।
ਉਹ ਇੱਧਰ ਭਾਈ ਨੂੰ ਪੁੱਛ ਮੈਂ ਕੌਣ ਆ।
ਤੂੰ ਚਿੱਟਾ ਕਾਹਤੋਂ ਲਾ ਰਿਹਾ ਦੱਸ ਪਹਿਲਾਂ ਮੈਨੂੰ, ਕੌਣ ਲਿਆ ਰਿਹਾ?
ਮੈਂ ਨਹੀਂ ਪੀਂਦਾ, ਮੈਂ ਤਾਂ HIV ਦਾ ਭਰਾਵਾ, ਮੈਂ ਤਾਂ ਦਵਾਈ ਖਾਨਾ ਵਾ।
ਕੌਣ ਲਿਆ ਕੇ ਦੇ ਰਿਹਾ ਤੈਨੂੰ? ਹੁਣੇ ਟੈਸਟ ਕਰਾਵਾਂ ਤੇਰਾ?
ਆਹੋ, ਮੈਂ ਦਵਾਈ ਖਾਨਾ ਵਾ।
ਕਰਾ ਦਾਂ ਹੁਣੇ, ਕਰਾਵਾਂ ਟੈਸਟ ਤੇਰਾ?
ਆ ਸਿਵਲ ਹਸਪੀਟਲੋਂ।
ਆਪਣੇ ਆਪ ਦੱਸ ਦੇ ਸਿੱਧੇ ਤਰੀਕੇ, ਕੌਣ ਦਿੰਦਾ ਤੁਹਾਨੂੰ ਚਿੱਟਾ ਇੱਥੇ?
ਉਹ ਵੀਰੇ, ਮੈਂ ਤਾਂ ਦਵਾਈ ਖਾਨਾ ਵਾ।
ਕੌਣ ਸਪਲਾਈ ਕਰਦਾ ਚਿੱਟਾ ਦੱਸ?
ਆਪਾਂ ਨੂੰ ਨਹੀਂ ਪਤਾ ਨਾ, ਆਪਾਂ ਕਦੀ ਏਦਾਂ ਦਾ ਕੰਮ ਕੀਤਾ।
ਦੱਸ ਕਿੱਧਰ ਗਿਆ? ਕੌਣ ਸਪਲਾਈ ਕਰਦਾ ਚਿੱਟਾ ਇੱਥੇ ਦੱਸ?
ਅਸੀਂ ਇੱਥੇ ਨਹੀਂ ਕੋਈ, ਉਹ ਉਹੀ ਲੈ ਕੇ ਆਈ ਮੁੰਡੇ ਜੀ, ਉਹ ਮੁੰਡੇ ਲੈ ਕੇ ਆਈ ਹੈ।
ਤੇ ਕਿੱਦਾਂ ਆਇਆ ਤੁਹਾਡੇ ਕੋਲ ਚਿੱਟਾ, ਕਿੱਦਾਂ ਆਇਆ ਦੱਸ? ਹੈ ਇੱਧਰ ਗੱਲ ਕਰ ਯਾਰ, ਕਿੰਨੀ ਦੇਰ ਤੋਂ ਲਿਆ ਚਿੱਟਾ ਦੱਸ, ਚੱਲ ਬੋਲ।
ਉਹ ਮੈਨੂੰ ਉਹ ਕਹਿ ਰਹੇ, ਮੈਨੂੰ ਤਾਂ ਪਤਾ ਵੀ ਨਹੀਂਗਾ ਨਾ ਚਿੱਟੇ ਦਾ।
ਇੱਥੇ ਕੋਈ ਨਹੀਂ, ਤੂੰ ਜਵਾਬ ਦੇ। ਤੂੰ ਵੀਡੀਓ 'ਚ ਹੈਗਾ, ਤੂੰ 1000 ਰੁਪਏ 1000 ਰੁਪਏ ਕਰਦਾ ਮੈਂ ਦੱਸ। ਤੇਰੀ ਵੀਡੀਓ ਹੈਗੀ ਮੇਰੇ ਕੋਲ।
ਕਿਹੜਾ 1000 ਰੁਪਿਆ? ਮੈਂ ਨਹੀਂ ਹੈਗਾ ਵੀਰੇ।
ਹੱਥ ਥੱਲੇ ਕਰ,
ਖਾਨ ਸਾਹਿਬ, ਮੈਂ ਹੈਗਾ ਵਾ।
ਇੱਧਰ ਗੱਲ ਕਰ ਇੱਧਰ।
ਖਾਨ ਸਾਹਿਬ, ਪਹਿਲਾਂ ਦੱਸੋ ਮੈਂ ਹੈਗਾ? ਮੈਨੂੰ ਤਾਂ ਪਤਾ ਵੀ ਨਹੀਂ।
ਹਾਂ ਹੈਗਾ, ਤੂੰ ਵੀਡੀਓ 'ਚ ਹੈਗਾ ਮੈਂ।
ਆ ਮੈਂ ਨਹੀਂ ਹੈਗਾ ਵੀਰੇ।
ਵੀਡੀਓ 'ਚ ਹੈਗਾ ਤੂੰ? ਤੂੰ ਹੈਗਾ, ਤੈਨੂੰ ਹੁਣੇ ਦਿਖਾਣਾ ਮੈਂ ਵੀਡੀਓ, ਤੈਨੂੰ ਪੁਲਿਸ ਪੁੱਛੇਗੀ, ਦੇਖੀ ਹੁਣੇ। ਬੁਲਾ ਲਾ ਉਹਨੂੰ ਨਾ, ਤੈਨੂੰ ਬੁਲਾ ਲਾ ਜਿਹੜਾ ਲਵਾ ਰਿਹਾ ਸੀਗਾ।
ਅੰਕੁਲ ਭਾਈ, ਇਹ ਦੇਖ ਲਓ ਏਦਾਂ ਕਰ।
ਫੇਰ ਨਾ ਕਹੀ। ਬੁਲਾ ਇਹਨੂੰ ਨਾਲ, ਜਿਹੜਾ ਨਾਲ ਦਾ ਉਹਨੂੰ ਬੁਲਾ ਜਲਦੀ।
ਹਾਂਜੀ ਭਾਈ, ਇੱਥੇ ਜਿਹੜੇ ਵੀਰੇ ਉਹਨਾਂ ਇੱਥੇ ਹੀ ਆਏ ਨੇ ਸਾਰਿਆਂ ਨੇ, ਦੇਖ ਲਓ, ਉਹ ਅੰਦਰ ਹੀ ਖੜੇ ਆ ਸਾਰੇ ਉੱਥੇ।
ਜਲਦੀ ਬੁਲਾ, ਜਲਦੀ ਬੁਲਾ। ਤੂੰ ਬੁਲਾ, ਕਿੱਥੇ ਬੁਲਾ?
ਆਇਓ ਆਇਓ ਆਇਓ, ਦੇਖੋ ਆਇਓ। ਮੈਂ ਕਿਹੜਾ ਕਿਤੇ ਚੱਲਾਂ ਭਾਈ, ਉਹ ਕਿਤੇ ਨਹੀਂ ਭੱਜਦਾ ਭਾਈ ਮੈਂ। ਹਾਂਜੀ, ਉੱਥੇ ਹੀ ਅੰਦਰ ਭਾਈ।
ਸੁਭਾਨੀ ਬਿਲਡਿੰਗ ਚੌਂਕ ਹੈ ਜੀ, ਆ ਪਬਲਿਕ ਬਾਥਰੂਮ ਹੈ। ਪਬਲਿਕ ਬਾਥਰੂਮ ਦੇ ਵਿੱਚ ਸਰੇਆਮ
ਭਰਾਵਾ ਇੱਥੇ ਆ ਗਏ।
ਸਰੇਆਮ ਚਿੱਟਾ ਲਾ ਰਹੇ ਸੀਗੇ ਆ ਮੁੰਡੇ 4-5, ਰੰਗੇ ਹੱਥੀਂ ਫੜਿਆ। ਹੁਣ ਪਤਾ ਨਹੀਂ ਕੌਣ ਸਪਲਾਈ ਕਰ ਰਿਹਾ ਇਹਨੂੰ, ਕਿੱਥੇ ਨਸ਼ੇ ਦਾ ਖਾਤਮਾ ਹੋ ਰਿਹਾ। ਇੱਧਰ ਗੱਲ ਕਰ, ਇੱਧਰ।
ਹਾਂਜੀ,
ਆਹ ਬਾਥਰੂਮ ਹੈ,
ਆ ਅੰਦਰ ਹੁਣੇ ਆ ਤੇ ਹੁਣੇ ਜੀ।
ਆਹ ਬਾਥਰੂਮ ਹੈ, ਅੰਦਰ ਵੜ,
ਮੈਂ ਭਾਈ,
ਅੰਦਰ ਚੱਲ, ਅੰਦਰ ਕਮਰਾ ਦਿਖਾਣਾ ਤੈਨੂੰ, ਇੱਧਰ ਇੱਧਰ ਚੱਲ, ਇੱਧਰ ਚੱਲ, ਇੱਧਰ।
ਹਾਂਜੀ ਭਾਈ, ਮੈਂ ਦੱਸੋ। ਉਹ ਭਾਈ, ਕਮਰਾ ਦਿਖਾ ਲਓ ਤੁਸੀਂ, ਦੇਖ ਲਓ।
ਆਹ ਕਮਰਾ ਸੀਗਾ ਜੀ ਇੱਥੇ ਬਾਥਰੂਮ ਦੇ ਵਿੱਚ, ਇੱਥੇ ਦੀ ਵੀਡੀਓ ਹੈ ਤੇਰੀ, ਇੱਥੇ ਦੀ।
ਮੈਂ ਕਹਣਾ ਭਾਈ ਦੱਸੋ, ਤੁਸੀਂ ਮੈਨੂੰ ਇਕੱਲੇ ਨੂੰ ਕਹੀ ਜਾਂਦੇ ਭਾਈ, ਦੱਸੋ। ਹਾਂਜੀ, ਉਹ ਆ ਰਹੇ ਭਾਈ, ਦੱਸੋ।
ਬੁਲਾ ਸਾਰਿਆਂ ਨੂੰ ਜਲਦੀ, ਆਨੂੰ ਫੜੋ।
ਮੈਂ ਪੈਗ ਲਾ ਰਿਹਾ ਸੀ, ਉਹ ਮੇਰੀ ਪਲੇਟ ਵੀ ਪੀਤਾ।
ਕੋਣ ਹੈ? ਪੁਲਿਸ ਆ ਰਹੀ ਹੁਣੇ। ਇਹ ਹਾਲ ਹੈ ਜੀ ਆਪਣੇ ਪੰਜਾਬ ਲੁਧਿਆਣੇ 'ਚ ਸੁਭਾਨੀ ਬਿਲਡਿੰਗ ਚੌਕ ਪਬਲਿਕ ਬਾਥਰੂਮ ਦਾ।